ਜਗਰਾਉਂ ਪੁਲਿਸ ਵੱਲੋਂ ਥਾਣਾ ਸਿਟੀ ਇਲਾਕੇ ਦੇ ਅੰਦਰ ਕਈ ਮੁਹੱਲਿਆਂ ਵਿੱਚ ਨਸ਼ਾ ਤਸਕਰਾਂ ਨੂੰ ਦਬੋਚਣ ਲਈ ਉਹਨਾਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ। ਜਿਉਂ ਹੀ ਲੋਕਾਂ ਨੂੰ ਪੁਲਿਸ ਛਾਪੇਮਾਰੀ ਦੀ ਸੂਹ ਮਿਲੀ ਤਾਂ ਲੋਕ ਆਪਣੇ ਘਰਾਂ ਨੂੰ ਖੁੱਲ੍ਹੇ ਛੱਡ ਕੇ ਘਰੋਂ ਫਰਾਰ ਹੋ ਗਏ। ਇਸ ਮੌਕੇ ਐਸਐਚਓ ਥਾਣਾ ਸਿਟੀ ਪਰਮਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਦੀ ਰੇਡ ਦੌਰਾਨ ਇਹ ਨਸ਼ਾ ਤਸਕਰ ਆਪਣੇ ਆਪਣੇ ਘਰਾਂ ਤੋਂ ਫਰਾਰ ਹੋ ਗਏ ਹਨ ਤੇ ਪੁਲਿਸ ਇਹਨਾਂ ਨੂੰ ਕਾਬੂ ਕਰਕੇ ਸਖਤ ਕਾਰਵਾਈ ਜ਼ਰੂਰ ਕਰੇਗੀ।
ਇਹ ਜਗਰਾਉਂ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਪੁਲਿਸ ਵੱਲੋਂ ਰੇਡ ਕੀਤੀ ਜਾ ਰਹੀ ਹੈ, ਕਿਸ ਤਹਿਤ ਕੀਤੀ ਜਾ ਰਹੀ ਹੈ ਔਰ ਕੀ ਕਹਿਣਾ ਚਾਹੁੰਦੇ ਹੋ ਪੁਲਿਸ?
ਸਾਡੇ ਮਾਣਯੋਗ ਐਸਐਸਪੀ ਸਾਹਿਬ ਜਗਰਾਉਂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਜਗਰਾਉਂ ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਜਿਹੜੀ ਥਾਣੇ ਦੇ ਵਿੱਚ ਰੇਡਾਂ ਕਰਵਾਈ ਜਾ ਰਹੀਆਂ। ਇਸੇ ਦੇ ਅਧੀਨ ਸਾਡੇ ਸਿਟੀ ਜਗਰਾਉਂ ਦੇ ਵਿੱਚ ਮਾਣਯੋਗ ਸਾਡੇ ਡੀਐਸਪੀ ਸਾਹਿਬ ਜਗਰਾਉਂ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਜਗਰਾਉਂ ਸਿਟੀ ਦੇ ਵਿੱਚ ਅਲੱਗ-ਅਲੱਗ ਮੁਹੱਲਿਆਂ ਦੇ ਵਿੱਚ ਰੇਡ ਕੀਤੀ ਗਈ ਹੈ ਜੀ। ਗਾਂਧੀ ਨਗਰ ਮਾਈ ਜੀਨਾ ਮੁਹੱਲਾ ਤੇ ਹੋਰ ਕਈ ਮੁਹੱਲਿਆਂ ਦੇ ਵਿੱਚ ਰੇਡ ਕੀਤੀ ਗਈ ਹੈ, ਜਿੱਥੇ ਜਿਹੜੇ ਡਰੱਗ ਪੈਡਲਰਸ ਨੇ, ਡਰੱਗ ਸਪਲਾਇਰਸ ਨੇ, ਉਹਨਾਂ ਦੇ ਅਸੀਂ ਰੇਡਾਂ ਕੀਤੀਆਂ ਜੀ। ਕਈ ਸਾਨੂੰ ਬੰਦੇ ਜਿਹੜੇ ਹਾਜ਼ਰ ਵੀ ਮਿਲੇ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਹੈ ਤੇ ਅੱਗੇ ਵੀ ਜਿਹੜੀ ਸਾਡੀ ਇਹ ਰੇਡ ਚੱਲ ਰਹੀ ਹੈ, ਸਾਨੂੰ ਉਮੀਦ ਹੈ ਵੀ ਸਾਡੇ ਹੱਥ ਕੁਛ ਨਾ ਕੁਛ ਲੱਗੇਗਾ। ਸੋ ਜੋ ਆਪਾਂ ਉਹਨਾਂ ਦੇ ਖਿਲਾਫ ਬਣਦੀ ਐਨਡੀਪੀਐਸ ਐਕਟ ਤਹਿਤ ਜਿਹੜੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਪਰ ਭਾਜੀ, ਕੁਝ ਘਰਾਂ ਦੇ ਵਿੱਚ ਦੇਖਿਆ ਕਿ ਮਤਲਬ ਉਹ ਘਰ ਛੱਡ ਕੇ ਪਹਿਲਾਂ ਹੀ ਭੱਜ ਗਏ ਸੀਗੇ ਜੀ ਔਰ ਪੁਲਿਸ ਨੂੰ ਖਾਲੀ ਮਿਲੇ ਉਹ ਘਰ।
ਅਸਲ ਦੇ ਵਿੱਚ ਕੀ ਹੁੰਦਾ ਜੀ, ਜਿਹੜਾ ਇਹ ਗਾਂਧੀ ਨਗਰ ਮੁਹੱਲਾ ਹੈ ਜੀ, ਇਹ ਪੂਰਾ ਜਿਹੜਾ ਹੈਗਾ ਗਲੀਆਂ ਦਾ ਜਾਲ ਵਿਛਿਆ ਹੋਇਆ ਇੱਥੇ। ਜਦੋਂ ਆਪਾਂ ਤਿੰਨ ਟੀਮਾਂ ਇਕੱਠੀਆਂ ਇੱਕ ਘਰ ਦੇ ਤਿੰਨ ਟੀਮਾਂ ਇਕੱਠੀਆਂ ਅਲੱਗ-ਅਲੱਗ ਘਰਾਂ ਦੇ ਵਿੱਚ ਭੇਜਦੇ ਆ, ਜਿਹੜੇ ਦੂਰੋਂ ਘਰ ਦੇਖਦੇ ਹੁੰਦੇ ਆ ਜਾਂ ਕੋਠਿਆਂ ਤੇ, ਉਹ ਜਿਹੜੇ ਗਲਤ ਬੰਦੇ ਨੇ, ਗਲਤ ਮਾੜੇ ਅਨਸਰ ਨੇ, ਉਹ ਪਹਿਲਾਂ ਹੀ ਘਰ ਜਿਹੜਾ ਹੈਗਾ ਛੱਡ ਕੇ ਭੱਜ ਜਾਂਦੇ ਆ। ਪਰ ਉਹਨਾਂ ਦਾ ਪ੍ਰੋਪਰ ਜਿਹੜਾ ਆਪਾਂ ਘਰ ਮੋਹਤਬਾਰ ਵਿਅਕਤੀਆਂ ਨੂੰ ਨਾਲ ਲੈ ਕੇ ਉਹ ਵੀ ਆਪਾਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਜੀ।
ਤੇ ਉਮੀਦ ਹੈ ਕੁਝ ਫੜੇ ਜਾਣਗੇ ਤੇ ਉਹਨਾਂ ਨੂੰ ਬਿਲਕੁਲ ਨਹੀਂ ਛੱਡਿਆ।
ਬਿਲਕੁਲ ਬਿਲਕੁਲ ਉਮੀਦ ਹੈ ਜੀ, ਸਾਡੀ ਸੀਕ੍ਰੇਟ ਇਨਫੋਰਮੇਸ਼ਨ ਵੀ ਆ ਤੇ ਇਸ ਤੋਂ ਬਾਅਦ ਵੀ ਜਿਹੜੇ ਆਪਾਂ ਦੋ ਮੁਹੱਲੇ ਹੋਰ ਜਿਹੜੇ ਚੈੱਕ ਕਰਨੇ ਹੈਗੇ ਆ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਕਾਮਯਾਬੀ ਮਿਲੇਗੀ ਜੀ।